Hello everyone, welcome or welcome back to my channel. B A semester four Punjabi compulsory the video series ਅੱਜ ਤੋਂ ਮੈਂ ਲਾਂਚ ਕਰ ਰਹੀ ਹਾਂ। ਕਾਵਿ ਲਹਿਰਾਂ ਤੁਹਾਡੀ ਬੁੱਕ ਦਾ ਨਾਮ ਹੈ। ਵਨ ਬਾਏ ਵਨ ਆਪਾਂ ਟੌਪਿਕ ਕਵਰ ਕਰਾਂਗੇ। ਜਲਦੀ ਹੀ ਮੈਂ ਚਾਹਾਂਗੀ ਕਿ ਆਪਾਂ ਫਟਾਫਟ ਟੌਪਿਕ ਕੰਪਲੀਟ ਕਰ ਲਈਏ, ਕਿਉਂਕਿ ਉਸ ਤੋਂ ਬਾਅਦ 'ਚ ਆਪਾਂ ਵਿਆਕਰਣ ਵੀ ਸਟਾਰਟ ਕਰਨੀ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ, because ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਨੂੰ। ਸੋ ਰਾਈਟਿੰਗ ਨੂੰ ਥੋੜ੍ਹਾ ਜਿਹਾ ਮਾਈਂਡ ਨਾ ਕਰਿਓ, ਕਿਉਂਕਿ ਰਾਈਟਿੰਗ ਜਿਹੜੀ ਹੈਗੀ ਹੈ ਕਾਹਲੀ ਕਾਹਲੀ 'ਚ ਲਿਖਣ ਕਰਕੇ ਐਵੇਂ ਦੀ ਹੋ ਜਾਂਦੀ ਹੈ। ਅਤੇ ਇੰਗਲਿਸ਼ ਪੰਜਾਬੀ ਤੋਂ ਇਲਾਵਾ ਮੈਂ ਟਾਈਮ ਟੇਬਲ ਹੋਰ ਵੀ ਬਣਾ ਦਿੱਤਾ ਕਿ ਕਿਹੜੇ ਕਿਹੜੇ ਸਬਜੈਕਟ ਮੇਰੇ ਚੈਨਲ ਦੇ ਉੱਤੇ ਆਉਣਗੇ। ਸੋ ਚੈਨਲ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਕਿ ਕੋਈ ਵੀ ਨੀਡੀ ਪਰਸਨ ਹੈ ਉਸ ਤੱਕ ਮੇਰੀ ਵੀਡੀਓ ਪਹੁੰਚਦੀ ਹੋਵੇ। ਵਨ ਬਾਏ ਵਨ ਆਪਾਂ ਸਬਜੈਕਟਸ ਨੂੰ ਕਵਰ ਕਰਦੇ ਰਵਾਂਗੇ। ਤਿਆਰੀ ਆਪਾਂ ਬਹੁਤ ਵਧੀਆ ਕਰਨੀ ਹੈ। ਸੋ ਟੈਲੀਗ੍ਰਾਮ ਚੈਨਲ ਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ, because ਉੱਥੇ ਵੀ ਕਾਫੀ ਸਾਰੇ ਨੋਟਸ, ਪੀਡੀਐਫ, ਅਪਡੇਟਸ ਮੈਂ ਦਿੰਦੀ ਰਹਿੰਦੀ ਹਾਂ। ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਤੁਹਾਡੀ ਬੁੱਕ ਦਾ ਨਾਮ ਹੈ ਕਾਵਿ ਲਹਿਰਾਂ, ਜਿੱਦਾਂ ਕਿ ਮੈਂ ਦੱਸ ਕੇ ਹਟੀ ਹਾਂ, ਅਤੇ ਪਹਿਲੀ ਜਿਹੜੀ ਤੁਹਾਡੀ ਕਵਿਤਾ ਹੈਗੀ ਹੈ ਉਹ ਹੈ ਅਟਕ। ਲੰਬੀ ਕਵਿਤਾ ਹੈਗੀ ਹੈ, ਭਾਈ ਵੀਰ ਸਿੰਘ ਜੀ ਦੀ ਲਿਖੀ ਹੋਈ ਹੈ। ਜਿਹੜੇ ਪੰਜਾਬੀ ਸਾਹਿਤਕਾਰ ਹੋਏ ਨੇ ਭਾਈ ਵੀਰ ਸਿੰਘ, ਇਹਨਾਂ ਦੇ ਬਾਰੇ ਵੀ ਥੋੜ੍ਹਾ ਬਹੁਤ ਪੜ੍ਹ ਲਿਓ। ਤੁਹਾਨੂੰ ਕੁਐਸਚਨ ਕਿੱਦਾਂ ਆਏਗਾ? ਸਾਰ, ਵਿਸ਼ਾ ਵਸਤੂ ਅਤੇ ਲੇਖਕ ਦੀ ਜੀਵਨੀ ਚੋਂ ਕੁਐਸਚਨ ਆਏਗਾ, ਤਾਂ ਤੁਸੀਂ ਸਾਰੀਆਂ ਹੀ ਕਵਿਤਾਵਾਂ ਦੇ ਜਾਂ ਤਾਂ ਸਾਰ ਪੜ੍ਹ ਲਓ, ਚਾਹੇ ਵਿਸ਼ਾ ਵਸਤੂ ਪੜ੍ਹ ਲਓ, ਠੀਕ ਹੈ। ਸੋ ਆਪਾਂ ਇਸ ਤਰ੍ਹਾਂ ਪੜ੍ਹਾਂਗੇ ਕਿ ਆਪਣਾ ਵਿਸ਼ਾ ਵਸਤੂ ਵੀ ਕੰਪਲੀਟ ਹੋ ਜਾਏ ਅਤੇ ਸਾਰ ਵੀ ਕੰਪਲੀਟ ਹੋ ਜਾਏ। ਕੋਈ ਵੀ ਕੁਐਸਚਨ ਅਗਰ ਤੁਹਾਨੂੰ ਲੱਗੇ ਤਾਂ ਆਪਾਂ ਕੰਪਲੀਟ ਦੋ ਪੇਜਿਸ ਦਾ ਜਿਹੜਾ ਹੈਗਾ ਆਪਾਂ ਆਪਣਾ ਇਹ ਵਾਲਾ ਕੁਐਸਚਨ ਅਟੈਂਪਟ ਕਰਕੇ ਆਉਣਾ। ਦੋ ਤੋਂ ਜ਼ਿਆਦਾ ਨਹੀਂ ਕਰਾਂਗੇ, because Punjabi ਦੇ ਵਿੱਚ ਆਪਾਂ ਜਿੰਨਾ ਲਿਖਾਂਗੇ ਹੈ ਨਾ, ਉਨਾ ਖਿੱਚ ਖਿੱਚ ਕੇ ਲਿਖਣ ਦਾ ਕੋਈ ਫਾਇਦਾ ਨਹੀਂ ਹੈ। ਦੋ ਢਾਈ ਪੇਜਿਸ ਦਾ ਬਹੁਤ ਹੈ। ਭਾਈ ਵੀਰ ਸਿੰਘ ਆਧੁਨਿਕ ਕਵਿਤਾ ਦੇ ਜਿਹੜੇ ਹੈਗੇ ਨੇ ਮੋਢੀ ਹੋਏ ਨੇ। ਉਹਨਾਂ ਨੇ ਪੰਜਾਬੀ ਵਿੱਚ ਛੋਟੀਆਂ ਕਵਿਤਾਵਾਂ ਦੀ ਸਟਾਰਟਿੰਗ ਕੀਤੀ ਸੀ। ਆਪਾਂ ਨੇ ਜਦੋਂ ਪਿੱਛੇ ਆਪਾਂ ਨੇ ਪਿੱਛੇ ਵੀ ਸੈਕਿੰਡ ਸਮੈਸਟਰ 'ਚ ਵੀ ਪੜ੍ਹਿਆ, ਫਸਟ ਸਮੈਸਟਰ 'ਚ ਵੀ ਪੜ੍ਹਿਆ ਸੀਗਾ ਕਿ ਨਿੱਕੀ ਕਵਿਤਾ, ਲੰਮੀ ਕਵਿਤਾ ਹੈ ਨਾ ਕੀ ਹੁੰਦੀ ਹੈ। ਸੋ ਇਹਨਾਂ ਨੇ ਹੀ ਛੋਟੀ ਕਵਿਤਾ ਦੀ ਸਟਾਰਟਿੰਗ ਕੀਤੀ ਸੀਗੀ, ਤਾਂ ਬਹੁਤ ਹੀ ਜ਼ਿਆਦਾ ਇਹਨਾਂ ਨੇ ਪੰਜਾਬੀ ਸਾਹਿਤ ਨੂੰ ਅੱਗੇ ਵਧਾਇਆ। ਬਹੁਤ ਹੀ ਨਾਮ ਹੈ, ਬਹੁਤ ਹੀ ਫੇਮਸ ਨੇ। ਅਟਕ ਜਿਹੜੀ ਹੈਗੀ ਇਹਨਾਂ ਦੀ ਲੰਬੀ ਕਵਿਤਾ ਹੈਗੀ ਹੈ, ਅਤੇ ਇਸ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ? ਅਟਕ ਨਾਮ ਦੇ ਦਰਿਆ ਦਾ ਜਿਹੜਾ ਹੈਗਾ ਜ਼ਿਕਰ ਕੀਤਾ ਹੈਗਾ। ਅਟਕ ਨਾਮ ਦਾ ਜਿਹੜਾ ਦਰਿਆ ਸੀ ਨਾ, ਅਟਕ ਨਦੀ ਨੂੰ ਪਾਰ ਕਰਨਾ, ਦਰਿਆ ਨੂੰ ਪਾਰ ਕਰਨਾ ਬਹੁਤ ਟਫ ਹੁੰਦਾ ਸੀਗਾ। ਇਹ ਰਾਹ ਦੇ ਵਿੱਚ ਕਹਿੰਦੇ ਰੋੜੇ ਅੜਾਉਂਦਾ ਸੀ, ਤਾਂ ਕਰਕੇ ਇਸਦਾ ਨਾਮ ਜਿਹੜਾ ਸੀਗਾ ਅਟਕ ਦਰਿਆ ਰੱਖਤਾ ਸੀਗਾ ਆਪਣੇ ਪੰਜਾਬੀ ਵਾਸੀਆਂ ਨੇ। ਤਾਂ ਸਾਂਝੇ ਪੰਜਾਬ ਦੀ ਗੱਲ ਇਹਦੇ ਵਿੱਚ ਕੀਤੀ ਗਈ ਹੈ। ਤਾਂ ਅਟਕ ਸਾਂਝੇ ਪੰਜਾਬ ਦਾ ਦਰਿਆ ਸੀ, ਜਿਸ ਨੂੰ ਸਿੰਧ ਵੀ ਕਿਹਾ ਜਾਂਦਾ, ਠੀਕ ਹੈ। ਹੁਣ ਆਪਾਂ ਸਿੰਧ ਕਹਿੰਦੇ ਹਾਂ, ਅਤੇ ਆਪਣੇ ਲਹਿੰਦੇ ਪੰਜਾਬ ਦੇ ਵਿੱਚ ਆ ਗਿਆ, ਪਾਕਿਸਤਾਨ ਵਾਲੀ ਸਾਈਡ ਚਲਾ ਗਿਆ। ਇਹ ਕਵਿਤਾ ਜਿਹੜੀ ਹੈ ਨਾ, ਇਹ ਪ੍ਰਸ਼ਨ ਉੱਤਰ ਵਿਧੀ ਦੇ ਰੂਪ ਦੇ ਵਿੱਚ ਹੈ, ਵੀ ਮਤਲਬ ਕਿ ਕੁਐਸਚਨਿੰਗ ਕੀਤੀ ਗਈ ਹੈ ਕਵੀ ਦੇ ਦੁਆਰਾ ਅਤੇ ਆਨਸਰਿੰਗ ਕੀਤੀ ਗਈ ਹੈ ਅਟਕ ਦਰਿਆ ਦੇ ਦੁਆਰਾ। ਤੋਂ ਇਮੈਜੀਨੇਸ਼ਨ ਟਾਈਪ ਇੱਕ ਪੋਇਮ ਹੈਗੀ ਹੈ ਇਹ। ਕਵੀ ਅਟਕ ਦਰਿਆ ਨੂੰ ਜਿਹੜਾ ਹੈਗਾ ਪ੍ਰਸ਼ਨ ਪੁੱਛਦਾ ਹੈ ਅਤੇ ਅਟਕ ਦਰਿਆ ਜਿਹੜਾ ਹੈਗਾ ਉਸਦਾ ਬੜੇ ਹੀ ਲੌਜੀਕਲ, ਤਰਕਪੂਰਵਕ, ਤਰਕਪੂਰਵਕ ਕੀ ਹੁੰਦਾ, ਬੜੇ ਲੌਜੀਕਲ ਤਰੀਕੇ ਦੇ ਨਾਲ ਇਹਨਾਂ ਪ੍ਰਸ਼ਨਾਂ ਦਾ ਉੱਤਰ ਦਿੰਦਾ। ਸੋ ਪਹਿਲੇ ਚਾਰ ਲਾਈਨਾਂ ਦੇ ਵਿੱਚ ਕੁਐਸਚਨ ਹੈ ਅਤੇ ਪਿਛਲੀਆਂ ਲਾਈਨਾਂ ਦੇ ਵਿੱਚ ਜਿਹੜਾ ਹੈਗਾ ਆਨਸਰ ਹੈ। ਤਾਂ ਐਦਾਂ ਜਿਹੜਾ ਹੈਗਾ ਕੁਐਸਚਨਿੰਗ ਆਨਸਰਿੰਗ ਇੱਥੇ ਚੱਲ ਰਹੀ ਹੈ। ਹੁਣ ਕਵੀ ਪੁੱਛ ਰਿਹਾ ਹੈਗਾ, ਦਰਿਆ ਨੂੰ, ਅਟਕ ਦਰਿਆ ਨੂੰ। ਕਹਿੰਦਾ ਪੰਜਾਬੀਆਂ ਨੇ ਇਸ ਦਰਿਆ ਦਾ ਨਾਮ ਵੀ, ਅਸੀਂ ਪੰਜਾਬੀ ਹਾਂ ਨਾ ਜਿਹੜੇ, ਅਸੀਂ ਇਸ ਦਰਿਆ ਦਾ ਨਾਮ ਤੇਰਾ ਤੇਰਾ ਨਾਮ ਜਿਹੜਾ ਹੈਗਾ ਅਸੀਂ ਅਟਕ ਇਸ ਕਰਕੇ ਰੱਖਿਆ ਕਿ ਤੂੰ ਕਿਸੇ ਵੀ ਹਮਲਾਵਰਾਂ ਨੂੰ ਜਿਹੜਾ ਹੈ ਪੰਜਾਬ ਪਾਰ ਕਰਕੇ ਅੰਦਰ ਆਉਣ ਨਾ ਦੇਵੇਂ, ਪਾਰ ਨਾ ਜਾਣ ਦੇਵੇਂ। ਅਟਕ ਨਾਂ ਦੇ ਅਨੁਸਾਰ ਜਿਹੜਾ ਤੇਰਾ ਨਾਮ ਅਟਕ ਅਸੀਂ ਤਾਂ ਹੀ ਰੱਖਿਆ ਸੀ ਕਿ ਹਮਲਾਵਰਾਂ ਦੇ ਰਸਤੇ 'ਚ ਤੂੰ ਅਟਕ, ਅਟਕ ਮਤਲਬ ਰੁਕਾਵਟ, ਮੁਸ਼ਕਿਲ ਪਾਵੇਂ, ਪਰ ਤੂੰ ਪਾਈ ਨਹੀਂ। ਅਟਕ ਦਰਿਆ ਪਹਿਲਾਂ ਕਿਸੇ ਯਾਤਰੀ ਨੂੰ ਨਾ ਪਾਰ ਨਹੀਂ ਸੀ ਲੰਘਣ ਦਿੰਦਾ। ਜਿਵੇਂ ਮੈਂ ਹੁਣੇ ਕਹਿ ਕੇ ਹਟੀ ਹਾਂ, ਤਾਂ ਅਟਕ ਨਦੀ ਦੇ ਵਿੱਚ ਬਹੁਤ ਸਾਰੇ ਆਪਾਂ ਨੇ ਯੁੱਧਾਂ ਦੇ ਬਾਰੇ ਵੀ ਪੜ੍ਹਿਆ ਹੈਗਾ ਕਿ ਅਟਕ ਨਦੀ, ਅਟਕ ਦਰਿਆ ਇੱਕ ਐਸਾ ਨਦੀ ਦਰਿਆ ਆਪਾਂ ਕਹਿ ਸਕਦੇ ਹਾਂ ਜਿਹਨੂੰ ਪਾਰ ਕਰਨਾ ਬੜਾ ਮੁਸ਼ਕਿਲ ਹੁੰਦਾ ਸੀਗਾ, ਹੈ ਨਾ। ਤਾਂ ਇਹਦੇ ਨਾਲ ਕੀ ਹੁੰਦਾ, ਆਪਾਂ ਜੇ ਹਿਸਟਰੀ ਪੜ੍ਹੀਏ ਤਾਂ ਤੁਸੀਂ ਪੜ੍ਹਿਓ, ਠੀਕ ਹੈ, ਗੂਗਲ ਸਰਚ ਕਰਕੇ, ਕਿ ਅਟਕ ਦਰਿਆ ਜਿਹੜਾ ਸੀ ਕਿਸੇ ਨੂੰ ਪਾਰ ਨਹੀਂ ਸੀ ਕਰਨ ਦਿੰਦਾ, ਰੋੜੇ ਅਟਕਾਉਂਦਾ ਸੀ। ਕਹਿੰਦਾ ਵੀ ਅੱਗੇ ਤਾਂ ਤੂੰ ਰੋੜੇ ਅਟਕਾਉਂਦਾ, ਕਿਸੇ ਨੂੰ ਪਾਰ ਨਹੀਂ ਸੀ ਲੰਘਣ ਦਿੰਦਾ ਹੈ, ਅਤੇ ਹੁਣ ਤੈਨੂੰ ਕੀ ਹੋ ਗਿਆ? ਜਦੋਂ ਅਫਗਾਨਿਸਤਾਨ ਅਤੇ ਮੱਧ ਏਸ਼ੀਆ ਵੱਲ ਵੱਲੋਂ ਹਮਲਾਵਰਾਂ ਨੂੰ ਰੋਕਣ ਦੀ ਜ਼ਰੂਰਤ ਸੀ ਤਾਂ ਤੂੰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਤੂੰ ਉਹਨਾਂ ਨੂੰ ਰੋਕਿਆ ਹੀ ਨਹੀਂ। ਊਂ ਤਾਂ ਤੂੰ ਰੋਕਦਾ ਰਹਿੰਦਾ, ਤੇਰਾ ਨਾਮ ਅਟਕ ਅਸੀਂ ਤਾਂ ਹੀ ਰੱਖਿਆ ਤੇ ਤੂੰ ਕਿਸੇ ਨੂੰ ਲੰਘਣ ਨਹੀਂ ਸੀ ਦਿੰਦਾ, ਲੇਕਿਨ ਜਦੋਂ ਹਮਲਾਵਰ ਆਏ ਇੰਡੀਆ 'ਤੇ ਹਮਲਾ ਕਰਨ ਪੰਜਾਬ ਦੇ ਰਸਤੇ ਤੋਂ, ਤਾਂ ਤੂੰ ਕਹਿੰਦਾ ਆਰਾਮ ਨਾਲ ਆਉਣ ਦਿੱਤਾ, ਹੈ ਨਾ। ਮੱਧ ਏਸ਼ੀਆ ਤੋਂ, ਅਫਗਾਨਿਸਤਾਨ ਤੋਂ ਆਏ ਸੀ, ਤਾਂ ਉਹਨਾਂ ਦੇ ਰਸਤੇ 'ਚ ਤੂੰ ਰੁਕਾਵਟ ਕਿਉਂ ਨਹੀਂ ਪਾਈ? ਤੈਨੂੰ ਤਾਂ ਚਾਹੀਦਾ ਸੀਗਾ ਕਿ ਉਹਨਾਂ ਨੂੰ ਰੋਕੋ, ਲੇਕਿਨ ਬਿਨਾਂ ਰੁਕਾਵਟ ਉਹਨਾਂ ਹਮਲਾਵਰਾਂ ਨੂੰ ਤੂੰ ਅੰਦਰ ਦਾਖਲ ਹੋਣ ਦਿੱਤਾ। ਤਾਂ ਫਿਰ ਉਹ ਪੁੱਛਦਾ ਕਿ ਤੇਰੇ ਕੋਲ ਇਸ ਚੀਜ਼ ਦਾ ਆਨਸਰ ਕੀ ਹੈਗਾ? ਹੁਣ ਤੂੰ ਬੋਲ, ਕੀ ਬੋਲੇਗਾ? ਤੂੰ ਕਿਉਂ ਨਹੀਂ ਆਉਣ ਦਿੱਤਾ? ਇਸ ਪ੍ਰਸ਼ਨ ਨੂੰ ਸੁਣ ਕੇ ਅਟਕ ਦਰਿਆ ਜਵਾਬ ਦਿੰਦਾ, ਮੇਰਾ ਨਾਮ ਅਟਕ ਇਸ ਕਰਕੇ ਹੈ ਕਿਉਂਕਿ ਮੈਂ ਹਮੇਸ਼ਾ ਅਟਕ ਚੱਲਦਾ ਰਹਿੰਦਾ। ਅਟਕ ਤੇ ਅਟਕ, ਠੀਕ ਹੈ। ਇੱਥੇ ਜਿਹੜਾ ਹੈਗਾ ਇਹ ਆਪਣਾ ਕਹਿ ਰਿਹਾ ਕਿ ਅਟਕ ਦਾ ਮਤਲਬ ਇਹ ਵੀ ਹੁੰਦਾ, ਨਾਮ ਦੇ ਦੋ ਅਰਥ ਹੁੰਦੇ ਆ। ਇੱਕ ਤਾਂ ਅਟਕ ਦਾ ਮਤਲਬ ਹੁੰਦਾ ਰੋੜਾ ਅਟਕਾਉਣਾ, ਰੁਕਾਵਟ ਪੈਦਾ ਕਰਨੀ। ਇੱਕ ਅਟਕ ਦਾ ਹੁੰਦਾ ਜਿਹੜਾ ਹਮੇਸ਼ਾ ਕੰਟੀਨਿਊਸਲੀ ਚੱਲਦਾ ਰਹੇ। ਤਾਂ ਦਰਿਆ ਕਹਿੰਦਾ ਮੇਰਾ ਨਾਮ ਹੈ ਹਮੇਸ਼ਾ ਜਿਹੜਾ ਹੈ ਮੈਂ ਚੱਲਦਾ ਰਹਿੰਦਾ ਹਾਂ, ਤਾਂ ਕਰਕੇ ਮੇਰਾ ਨਾਮ ਅਟਕ ਪਿਆ ਹੈਗਾ, ਹਮੇਸ਼ਾ ਚੱਲਦਾ ਵਗਦਾ ਰਹਿਣ ਕਰਕੇ, ਕਦੇ ਵੀ ਰੁਕਦਾ ਨਹੀਂ ਹਾਂ ਮੈਂ, ਕਿਉਂਕਿ ਨਿਰੰਤਰ ਚੱਲਦੇ ਰਹਿਣਾ ਹੀ ਮੇਰਾ ਜੀਵਨ ਹੈ। ਜਦੋਂ ਕੋਈ ਵਿਅਕਤੀ, ਕੋਈ ਜੀਵਨ, ਕੋਈ ਚੀਜ਼, ਕੁਛ ਵੀ ਰੁਕ ਜਾਂਦੀ ਹੈ ਤਾਂ ਜਿਹੜਾ ਜੀਵਨ ਹੈ ਖਤਮ ਹੋ ਜਾਂਦਾ। ਤਾਂ ਮੈਂ ਜਿਹੜਾ ਹੈ ਕੰਟੀਨਿਊਸਲੀ ਵਗਦਾ ਰਹਿੰਦਾ, ਮੇਰਾ ਨਾਮ ਤਾਂ ਕਰਕੇ ਅਟਕ ਪਿਆ ਹੈਗਾ, ਐਵੇਂ ਨਹੀਂ ਪਿਆ ਹੈਗਾ। ਮੇਰਾ ਰੋੜੇ ਅਟਕਾਉਣ ਵਾਲਾ ਨਾਮ ਨਹੀਂ ਹੈਗਾ, ਹੈ ਨਾ। ਤਾਂ ਮੈਂ ਕਦੇ ਰੁਕਦਾ ਨਹੀਂ ਹੈਗਾ, ਮੈਂ ਆਪਣੀ ਮੰਜ਼ਿਲ ਵੱਲ, ਮੰਜ਼ਿਲ ਕਿਹੜੀ ਹੁੰਦੀ ਹੈ ਦਰਿਆਵਾਂ ਦੀ, ਨਦੀਆਂ ਦੀ? ਸਾਗਰ। ਕਹਿੰਦਾ ਮੈਂ ਆਪਣੀ ਮੰਜ਼ਿਲ ਦੇ ਵੱਲ ਜਿਹੜਾ ਹੈ ਵਗਦਾ ਤੁਰਦਾ ਜਾਂਦਾ ਹਾਂ। ਕੇਵਲ ਮੈਂ ਹੀ ਨਹੀਂ, ਇਕੱਲਾ ਮੈਂ ਹੀ ਨਹੀਂ ਵਗਦਾ, ਇਕੱਲਾ ਮੈਂ ਹੀ ਨਹੀਂ ਜੀਵਨ ਜਿਉਂਦਾ, ਇਨਸਾਨ ਹੋ ਗਏ, ਰੁੱਖ ਹੋ ਗਏ, ਬੂਟੇ ਹੋ ਗਏ, ਪਸ਼ੂ ਪੰਛੀ ਹੋ ਗਏ, ਚੰਦ ਤਾਰੇ, ਸੂਰਜ ਹੋ ਗਏ, ਮਤਲਬ ਇਹ ਸਾਰੇ ਆਪਣਾ ਕੰਮ ਕਰਦੇ ਨੇ, ਹੈ ਨਾ, ਕੰਟੀਨਿਊਸਲੀ ਗਤੀ ਕਰਦੇ ਰਹਿੰਦੇ ਨੇ। ਹੁਣ ਰੁੱਖ ਨੇ, ਬੂਟੇ ਨੇ, ਉਹ ਵੱਧਦੇ ਰਹਿੰਦੇ ਨੇ, ਉਹ ਗਤੀ ਕਰਦੇ ਰਹਿੰਦੇ ਨੇ। ਜਦੋਂ ਜਦੋਂ ਕੋਈ ਹੁਣ ਲਾਈਕ ਸੂਰਜ ਹੀ ਨਾ ਚੜ੍ਹੇ, ਹੈ ਨਾ, ਸੂਰਜ ਗਤੀ ਨਾ ਕਰੇ ਤਾਂ ਜਿਹੜਾ ਜੀਵਨ ਹੈ ਖਤਮ ਹੋ ਜਾਏਗਾ, ਤਾਂ ਪਾਣੀ ਨਹੀਂ ਵਗੇਗਾ ਤਾਂ ਜੀਵਨ ਖਤਮ ਹੋ ਜਾਏਗਾ। ਕਹਿੰਦਾ ਮੈਂ ਹਮੇਸ਼ਾ ਆਪਣਾ ਕੰਮ ਕਰਨਾ, ਗਤੀ ਕਰਦੇ ਰਹਿੰਦੇ ਆ, ਸਾਰੀਆਂ ਚੀਜ਼ਾਂ ਗਤੀ ਕਰਦੀਆਂ, ਮੈਂ ਵੀ ਕਰਦਾ, ਮੈਂ ਵੀ ਨਿਰੰਤਰ ਚੱਲਦੇ ਰਹਿਣਾ, ਕਿਉਂਕਿ ਮੈਂ ਧਰਤੀ ਨੂੰ ਪਾਣੀ ਦੇਣਾ, ਬੂਟਿਆਂ ਨੂੰ ਪਾਣੀ ਦੇਣਾ, ਠੀਕ ਹੈ, ਮੈਂ ਜੀਵਨ ਦਾਨ ਦੇਣਾ। ਤਾਂ ਮੈਨੂੰ ਜਿਹੜਾ ਹੈ ਇੰਨੀ ਬੁੱਧੀ, ਮੇਰਾ ਦਿਮਾਗ ਨਹੀਂ ਹੈ, ਮੇਰੀ ਬੁੱਧੀ ਨਹੀਂ ਹੈਗੀ ਕਿ ਮੈਂ ਚੰਗੇ ਮਾੜੇ ਦੀ ਪਰਖ ਪਹਿਚਾਣ ਕਰ ਪਾਵਾਂ।
ਚੰਗੇ ਨੂੰ ਪਾਰ ਲੰਘਾ ਦਾਂ ਅਤੇ ਮਾੜੇ ਨੂੰ ਰੁਕਾਵਟ ਪੈਦਾ ਕਰਾਂ, ਵੀ ਇੰਨਾ ਦਿਮਾਗ ਮੇਰੇ ਅੰਦਰ, ਇੰਨੀ ਬੁੱਧੀ ਨਹੀਂ ਹੈ। ਇਹ ਬੁੱਧੀ ਅਕਲ ਦੇ ਕੰਮ ਕਿਹੜੇ ਨੇ? ਪਰਮਾਤਮਾ ਨੇ ਕਿਹਨੂੰ ਬਖਸ਼ੇ ਨੇ? ਮਨੁੱਖ ਨੂੰ ਬਖਸ਼ੇ ਨੇ ਬੁੱਧੀ ਅਕਲ, ਮੈਨੂੰ ਨਹੀਂ ਬਖਸ਼ੀ। ਮੈਂ ਤਾਂ ਕਹਿੰਦਾ ਵੀ ਬੇ ਬੇਅਕਲ ਹਾਂ। ਅਤੇ ਦਰਿਆ ਇਹ ਵੀ ਕਹਿੰਦਾ ਹੈ ਕਿ ਕਵੀ ਉਸਦਾ ਨਾਂ ਗਲਤ ਅਰਥ ਸਮਝ ਰਿਹਾ ਵੀ ਤੂੰ ਮੇਰਾ ਨਾਮ ਅਟਕ ਉਹ ਲੈ ਰਿਹਾ ਕਿ ਮੈਂ ਰੋੜੇ ਅਟਕਾਵਾਂ, ਰੁਕਾਵਟਾਂ, ਅਟਕ ਪੈਦਾ ਕਰਾਂ। ਕਹਿੰਦਾ ਪਰ ਮੇਰਾ ਨਾਂ ਹੈ ਅਟਕ ਨਹੀਂ, ਅਟਿਕ ਹੈ। ਠੀਕ ਹੈ, ਅਟਕ ਨਹੀਂ ਅਟਿਕ ਹੈ, ਜਿਸ ਦਾ ਅਰਥ ਹੈ ਬਿਨਾਂ ਅਟਕੇ ਜਿਹੜਾ ਹੈ ਰੁਕਦੇ, ਬਿਨਾਂ ਰੁਕੇ ਜਿਹੜੇ ਹੈਗੇ ਚੱਲਦੇ ਜਾਣਾ, ਬਿਨਾਂ ਅਟਕੇ। ਤਾਂ ਅਟਕ ਦਰਿਆ ਇਹ ਵੀ ਕਹਿੰਦਾ ਕਿ ਮੈਂ ਤਾਂ ਅਕਲਹੀਣ ਹਾਂ, ਪਰ ਤੁਸੀਂ ਬੇਖਬਰ ਸੀਗੇ, ਤੁਸੀਂ ਨਾ ਸੁਣਦੇ ਬੇਖਬਰ ਹੋ ਕੇ, ਆਰਾਮ ਐਸ਼ ਪ੍ਰਸਤ ਨਾ ਬਣਦੇ, ਦੁਸ਼ਮਣਾਂ ਨਾਲ ਡਟ ਕੇ ਮੁਕਾਬਲਾ ਕਰਦੇ। ਕਹਿੰਦੇ ਤਾਂ ਹੀ ਤਾਂ ਦਰਿਆ ਉਹਨਾਂ ਦੀ ਮਦਦ ਕਰਦਾ ਨਾ। ਮੈਂ ਤੁਹਾਡੀ ਮਦਦ ਤਾਂ ਕਰਦਾ ਜੇ ਤੁਸੀਂ ਦੁਸ਼ਮਣਾਂ ਦਾ ਡਟ ਕੇ ਮੁਕਾਬਲਾ ਕਰਦੇ, ਤਾਂ ਮੈਂ ਉਹਨਾਂ ਨੂੰ ਅੱਧਿਆਂ ਨੂੰ ਤਾਂ ਡੋਬ ਦੇਣਾ ਸੀਗਾ, ਰੋੜ ਦੇਣਾ ਸੀਗਾ। ਪਰ ਜਦੋਂ ਮੈਨੂੰ ਤੁਸੀਂ ਨਹੀਂ ਕੁਝ ਕਰਿਆ, ਮੈਂ ਇਕੱਲਾ ਕੀ ਕਰਦਾ? ਪਰ ਜੇ ਵੈਰੀਆਂ ਨੂੰ ਉਹ ਹਰਾ ਦਿੰਦੇ, ਮਤਲਬ ਕਵੀ ਨੂੰ ਕਹਿ ਰਿਹਾ ਵੀ ਜੇ ਤੁਸੀਂ ਸਾਰੇ ਮਨੁੱਖ ਹਮਲਾਵਰਾਂ ਨੂੰ ਨਾ ਆਉਣ ਦਿੰਦੇ, ਹਰਾ ਦਿੰਦੇ, ਉਹ ਵਾਪਸ ਮੁੜ ਜਾਂਦੇ ਅਤੇ ਜਦੋਂ ਮੇਰੇ ਕੋਲੋਂ ਆਉਂਦੇ ਤਾਂ ਮੈਂ ਉਹਨਾਂ ਨੂੰ ਡੋਬ ਦਿੰਦਾ। ਸਾਰਾ ਕਸੂਰ ਕਹਿੰਦਾ ਤੁਹਾਡਾ ਮਨੁੱਖਾਂ ਦਾ ਹੈ, ਮੇਰਾ ਨਹੀਂ ਹੈ। ਮੇਰਾ ਦਰਿਆ ਦਾ ਮੇਰਾ ਕੋਈ ਵੀ ਜਿਹੜਾ ਹੈਗਾ ਕਸੂਰ ਨਹੀਂ ਹੈ। ਤੁਹਾਡੀ ਮਨੁੱਖਾਂ ਦੀ ਹੀ ਇਹ ਜ਼ਿੰਮੇਵਾਰੀ ਸੀ, ਪਰ ਤੁਸੀਂ ਹਮਲਾਵਰਾਂ ਦਾ ਮੁਕਾਬਲਾ ਨਾ ਕੀਤਾ ਅਤੇ ਉਹ ਦੂ ਦੇਸ਼ ਨੂੰ ਲੁੱਟ ਕੇ ਉਹਨਾਂ ਨੇ ਆਪਣੇ ਗੁਲਾਮ ਬਣਾ ਲਿਆ ਹਮਲਾਵਰਾਂ ਨੇ ਇੱਥੇ ਆ ਕੇ। ਏਕਤਾ ਨਾ ਹੋਣ ਕਰਕੇ ਹੁਣ ਉਹ ਕੀ ਕਹਿ ਰਿਹਾ ਕਵੀ ਨੂੰ? ਕਹਿੰਦਾ ਤੁਹਾਡੇ ਮਨੁੱਖਾਂ ਦੇ ਵਿੱਚ ਏਕਤਾ ਨਹੀਂ ਸੀ, ਇਸ ਕਰਕੇ ਉਹਨਾਂ ਨੇ ਆਪਸੀ ਫੁੱਟ ਦਾ ਜਿਹੜਾ ਹੈਗਾ ਫਾਇਦਾ ਚੁੱਕਿਆ, ਦੇਸ਼ ਦਾ ਫਾਇਦਾ ਚੁੱਕਿਆ। ਅਟਕ ਦਰਿਆ ਸਾਨੂੰ ਹੁਣ ਇਹ ਸੰਦੇਸ਼ ਦਿੰਦਾ, ਤਾਂ ਪੋਇਟ ਆਪਾਂ ਨੂੰ ਇਹ ਭਾਈ ਵੀਰ ਸਿੰਘ ਇਹ ਵੀ ਕਹਿ ਰਹੇ ਨੇ ਕਿ ਅਟਕ ਦਰਿਆ ਸਾਨੂੰ ਇਹ ਸੰਦੇਸ਼ ਦਿੰਦਾ ਹੈ ਕਿ ਕਦੇ ਵੀ ਰੁਕਣਾ ਨਹੀਂ ਚਾਹੀਦਾ, ਜਿਹੜਾ ਰੁਕ ਗਿਆ ਉਹਦਾ ਜੀਵਨ ਸਮਾਪਤ। ਨਿਰੰਤਰ ਅੱਗੇ ਵਧਦਾ ਰਹਿਣਾ ਚਾਹੀਦਾ। ਜੋ ਰੁਕਦਾ, ਜੋ ਪਿੱਛੇ ਮੁੜਦਾ, ਖੁਦ ਨੂੰ ਡਬੋ ਲੈਂਦਾ ਹੈ। ਤਾਂ ਇਸ ਕਰਕੇ ਹਮੇਸ਼ਾ ਸਾਨੂੰ ਅੱਗੇ ਵੱਧਦੇ ਰਹਿਣਾ ਚਾਹੀਦਾ ਆਪਣੀ ਮੰਜ਼ਿਲ ਨੂੰ। ਜਿਵੇਂ ਕਹਿੰਦਾ ਮੈਂ ਆਪਣੀ ਮੰਜ਼ਿਲ ਨੂੰ ਪਾ ਲੈਂਦਾ, ਦਰਿਆ 'ਚ ਜਾ ਕੇ ਮਿਲ ਜਾਂਦਾ, ਨ ਸਾਗਰ 'ਚ ਜਾ ਕੇ ਤਾਂ ਆਪਣੀ ਮੰਜ਼ਿਲ ਪਾ ਲੈਂਦਾ। ਤਾਂ ਹਰੇਕ ਦੀ ਜਿਹੜੀ ਹੁੰਦੀ ਹੈ ਇੱਛਾ ਪੂਰੀ ਹੁੰਦੀ ਹੈ। ਜੇ ਕੋਈ ਬੰਦਾ ਨਿਰੰਤਰ ਕੰਟੀਨਿਊਸਲੀ ਕੋਈ ਕੰਮ ਕਰਦਾ ਤਾਂ ਆਪਣੀ ਮੰਜ਼ਿਲ ਨੂੰ ਕਦੇ ਨਾ ਕਦੇ ਜ਼ਰੂਰ ਹੀ ਪ੍ਰਾਪਤ ਕਰ ਲੈਂਦਾ ਹੈ ਨਾ। ਹੁਣ ਆਪਾਂ ਪੇਪਰਾਂ ਦੀ ਤਿਆਰੀ ਕਰਨਾ ਸਟਾਰਟ ਕਰ ਰਹੇ ਹਾਂ, ਤਾਂ ਪੇਪਰ ਦੇ ਵਿੱਚ ਜ਼ਰੂਰ ਹੀ ਆਪਣੇ ਅੱਛੇ ਮਾਰਕਸ ਆਉਣਗੇ, ਹੈ ਨਾ। ਹੌਲੀ ਹੌਲੀ ਮਿਹਨਤ ਕਰਾਂਗੇ, ਲਗਾਤਾਰ ਕੰਟੀਨਿਊਸਲੀ ਮਿਹਨਤ ਕਰਾਂਗੇ, ਤਾਂ ਵਿਰੋਧੀ ਪਰਿਸਥਿਤੀਆਂ, ਸ਼ਕਤੀਆਂ ਵੀ ਉਹਦੇ ਸਾਹਮਣੇ ਟਿਕ ਨਹੀਂ ਪਾਉਣਗੀਆਂ, ਠੀਕ ਹੈ। ਅਤੇ ਸ਼ੋਰਟ ਕੁਐਸਚਨ ਦੀ ਵੀ ਆਪਾਂ ਨਾਲੋਂ ਨਾਲ ਇਹਨਾਂ ਨੂੰ ਕੰਪਲੀਟ ਕਰਾਂਗੇ। ਅਟਕ ਕਵਿਤਾ ਕਿਸ ਦੀ ਰਚਨਾ ਹੈ? ਭਾਈ ਵੀਰ ਸਿੰਘ ਦੀ ਰਚਨਾ ਹੈ। ਇਸ ਦਾ ਵਿਸ਼ਾ ਕੀ ਹੈ? ਇਸ ਦਾ ਵਿਸ਼ਾ ਕੀ ਹੈਗਾ? ਜੀਵਨ ਦੀ ਗਤੀਸ਼ੀਲਤਾ, ਕਿ ਮਨੁੱਖੀ ਜੀਵਨ ਵਿੱਚ ਗਤੀਸ਼ੀਲਤਾ ਦਾ ਮਹੱਤਵ ਪੇਸ਼ ਕਰਨਾ, ਦਰਸਾਉਣਾ ਜਿਹੜਾ ਹੈ ਇਸ ਕਵਿਤਾ ਦਾ ਮੇਨ ਭਾਵ ਹੈ। ਅਟਕ ਤੋਂ ਕੀ ਭਾਵ ਹੈ? ਅਟਕ ਤੋਂ ਭਾਵ ਹੈ, ਹੁਣ ਦੇਖੋ ਕਵੀ ਨੇ ਅਲੱਗ ਮੀਨਿੰਗ ਕੱਢਿਆ, ਦਰਿਆ ਨੇ ਅਲੱਗ ਮੀਨਿੰਗ ਕੱਢਿਆ। ਕਵੀ ਕਹਿੰਦਾ ਕਿ ਅਟਕ ਤੋਂ ਭਾਵ ਹੈ ਰੁਕਣਾ, ਰੋਕਣਾ, ਰੁਕਾਵਟਾਂ ਪੈਦਾ ਕਰਨੀਆਂ। ਇਸ ਕਰਕੇ ਉਹ ਦਰਿਆ ਨੂੰ ਕਹਿੰਦਾ ਕਿ ਉਸਨੇ ਹਮਲਾਵਰਾਂ ਨੂੰ ਪੰਜਾਬ ਆਉਣ ਤੋਂ ਕਿਉਂ ਨਹੀਂ ਰੋਕਿਆ? ਲੇਕਿਨ ਦਰਿਆ ਕਹਿੰਦਾ ਉਸਦਾ ਨਾਮ ਅਟਿਕ ਦਾ ਅਰਥ ਹੈ ਹਮੇਸ਼ਾ ਚੱਲਦੇ ਰਹਿਣਾ, ਕਦੇ ਵੀ ਨਾ ਰੁਕਣਾ, ਠੀਕ ਹੈ, ਗਤੀਸ਼ੀਲ ਹੋ ਕੇ ਚੱਲਦੇ ਰਹਿਣਾ।
ਹੁਣ ਮੈਂ ਤੁਹਾਨੂੰ ਪਿੱਛੇ ਦੱਸ ਕੇ ਹਟੀ ਹਾਂ ਕਿ ਇਸ ਕਵਿਤਾ ਦੀ ਕਾਵਿ ਵਿਧੀ ਯਾਨੀ ਕਿ ਕਿਹੜੇ ਟਾਈਪ ਦੇ ਵਿੱਚ ਹੈ, ਇਹ ਪ੍ਰਸ਼ਨੋੱਤਰੀ ਵਿਧੀ ਦੇ ਵਿੱਚ ਹੈਗੀ ਹੈ। ਪ੍ਰਸ਼ਨ ਪੁੱਛੇ ਜਾ ਰਹੇ ਨੇ ਕਵੀ ਤੋਂ, ਆਨਸਰ ਦਿੱਤੇ ਜਾ ਰਹੇ ਨੇ ਦਰਿਆ ਤੋਂ। ਤਾਂ ਅਟਕ ਕਵਿਤਾ ਜਿਹੜੀ ਹੈਗੀ ਆ ਪ੍ਰਸ਼ਨੋੱਤਰੀ ਵਿਧੀ ਇਹਦੇ ਵਿੱਚ ਅਪਣਾਈ ਗਈ ਹੈ। ਪਹਿਲੇ ਚਾਰ ਕਾਵਿ ਬੰਦਾਂ 'ਚ ਕਵੀ ਦਾ ਪ੍ਰਸ਼ਨ ਹੈ, ਅਗਲੇ ਚਾਰ ਬੰਦਾਂ ਦੇ ਵਿੱਚ ਹੈਗਾ ਦਰਿਆ ਦਾ ਉੱਤਰ। ਠੀਕ ਹੈ ਜੀ। ਉਸ ਤੋਂ ਬਾਅਦ 'ਚ ਸ਼ਾਰਟ ਦੇ ਵਿੱਚ ਇੱਕ ਹੋਰ ਵੀ ਕੁਐਸਚਨ ਬਹੁਤ ਆਉਂਦਾ ਹੁੰਦਾ ਹੈ ਕਿ ਅਟਕ ਕਵਿਤਾ ਦਾ ਸੰਦੇਸ਼, ਕੇਂਦਰੀ ਭਾਵ ਕੀ ਸਿਖਾਇਆ ਗਿਆ, ਇਹਦਾ ਮਹੱਤਵ ਕੀ ਦੱਸਿਆ ਗਿਆ। ਤਾਂ ਆਪਾਂ ਨੇ ਇੱਕੋ ਹੀ ਆਨਸਰ ਲਿਖਣਾ ਹੈਗਾ, ਇਹ ਤਾਂ ਸਭ ਦਾ ਮੀਨਿੰਗ ਇੱਕੋ ਹੀ ਹੈ। ਅਟਕ ਕਵਿਤਾ ਅਨੁਸਾਰ ਜੀਵਨ ਵਿੱਚ ਸਫਲਤਾ ਪ੍ਰਾਪਤ ਕਰਨ ਲਈ ਸਾਨੂੰ ਲਗਾਤਾਰ ਕੰਟੀਨਿਊਸਲੀ ਚੱਲਦੇ ਰਹਿਣਾ ਚਾਹੀਦਾ ਹੈ, ਆਪਣੀ ਮੰਜ਼ਿਲ ਵੱਲ ਹੌਲੀ ਹੌਲੀ ਵੱਧਦੇ ਰਹਿਣਾ ਚਾਹੀਦਾ, ਜਿਵੇਂ ਅੱਜ ਆਪਾਂ ਸਟਾਰਟਿੰਗ ਕਰਤੀ ਆਪਣੀ ਮੰਜ਼ਿਲ ਵੱਲ ਜਾਣ ਦੀ। ਸੋ ਜੇ ਅਸੀਂ ਆਪਣੇ ਜੀਵਨ ਵਿੱਚ ਗਤੀ ਰੱਖਾਂਗੇ ਤਾਂ ਅਸੀਂ ਵਿਰੋਧੀ ਪਰਿਸਥਿਤੀਆਂ ਸਾਡੇ 'ਤੇ ਹਾਵੀ ਨਹੀਂ ਹੋਣਗੀਆਂ, ਦੁਸ਼ਮਣ ਸਾਡੇ ਸਾਹਮਣੇ ਟਿਕ ਨਹੀਂ ਪਾਏਗਾ। ਦੁਸ਼ਮਣ ਕੌਣ? ਕਿ ਸਾਡੇ ਮਾਰਕਸ ਸਾਡੇ ਸਾਹਮਣੇ ਟਿਕ ਨਹੀਂ ਪਾਉਣਗੇ, ਆਪਾਂ ਨੇ ਆਪਣੇ ਮਾਰਕਸ ਸੈਵਨਟੀ ਪਲੱਸ ਸਕੋਰ ਕਰ ਲੈਣੇ ਨੇ। ਅਟਕ ਦਰਿਆ ਕਿੱਥੇ ਹੈ? ਇਸਦਾ ਦੂਜਾ ਨਾਂ ਕੀ ਹੈ? ਅਟਕ ਦਰਿਆ ਪਾਕਿਸਤਾਨ 'ਚ ਹੈ, ਇਸਦਾ ਦੂਸਰਾ ਨਾਮ ਹੈ ਸਿੰਧ ਦਰਿਆ। ਇਹ ਵੀ ਪੁੱਛ ਸਕਦੇ ਨੇ ਕਿ ਕਿੱਥੇ ਹੈ ਇਹ? ਲਹਿੰਦੇ ਪੰਜਾਬ ਵੱਲ ਹੈ, ਪਾਕਿਸਤਾਨ ਵਾਲੇ ਪੰਜਾਬ ਦੇ ਵੱਲ ਹੁਣ ਇਹ ਚਲਾ ਗਿਆ, ਆਪਣੇ ਇੱਥੇ ਇੰਡੀਆ ਦੇ ਵਿੱਚ ਨਹੀਂ ਹੈ। ਅਟਕ ਕਵਿਤਾ ਅਨੁਸਾਰ ਸੰਸਾਰ ਵਿੱਚ ਕਿਹੜੀ ਚੀਜ਼ ਨਹੀਂ ਰੁਕਦੀ? ਅਟਕ ਕਵਿਤਾ ਅਨੁਸਾਰ ਸੰਸਾਰ ਦੇ ਵਿੱਚ ਕਹਿ ਰਹੇ ਨਾ ਦਰਿਆ ਕੀ ਕਹਿ ਰਿਹਾ ਸੀ? ਨਾ ਤਾਂ ਚੰਦ ਰੁਕੇ, ਨਾ ਸੂਰਜ ਰੁਕੇ, ਨਾ ਤਾਰੇ, ਨਾ ਗ੍ਰਹਿ, ਨਾ ਧਰਤੀ, ਨਾ ਨਛੱਤਰ। ਨਛੱਤਰ ਕੀ? ਜਿਹੜੇ ਆਪਣੇ ਘੁੰਮ ਰਹੇ ਨੇ ਦਿਨ ਰਾਤ ਨਹੀਂ ਰੁਕਦੇ, ਬਨਸਪਤੀ ਨਹੀਂ ਰੁਕਦੀ। ਬਨਸਪਤੀ ਮਤਲਬ ਪਲਾਂਟਸ ਨਹੀਂ, ਜੀਵ ਜੰਤੂ ਸਭ ਗਤੀਸ਼ੀਲ ਹੈ। ਕੋਈ ਵੀ ਅਗਰ ਲਿਵਿੰਗ ਥਿੰਗਸ ਹੈਗੀ ਹੈ, ਨੋਨ ਲਿਵਿੰਗ, ਸਭ ਗਤੀ ਕਰਦੇ ਰਹਿੰਦੇ ਨੇ, ਹੈ ਨਾ। ਤੋ ਕਾਵਿ ਲਹਿਰਾਂ ਕਾਵਿ ਸੰਗ੍ਰਹਿ ਦੇ ਮੁੱਖ ਸੰਪਾਦਕ ਕੌਣ ਨੇ? ਦੇਖੋ ਸੰਪਾਦਕ ਦੀ ਇੱਥੇ ਕੀ ਹੈ, ਲੇਖਕ ਨਹੀਂ ਪੁੱਛੇ ਇਹਨਾਂ ਨੇ, ਕਾਵਿ ਲਹਿਰਾਂ ਦਾ ਸੰਪਾਦਕ ਪੁੱਛਿਆ, ਜਿਹੜੀ ਤੁਹਾਨੂੰ ਬੁੱਕ ਲੱਗੀ ਹੈ, ਪ੍ਰੋਫੈਸਰ ਲਖਵੀਰ ਸਿੰਘ। ਇਹਦੇ ਮੁੱਖ ਸੰਪਾਦਕ ਨੇ ਲਖਵੀਰ ਸਿੰਘ ਅਤੇ ਉਪ ਸੰਪਾਦਕ ਪੁੱਛ ਸਕਦੇ ਨੇ ਪ੍ਰੋਫੈਸਰ ਜਸਵੰਦਰ ਸਿੰਘ ਅਤੇ ਡਾਕਟਰ ਇੰਜਰ ਇੰਦਰਜੀਤ ਸਿੰਘ ਚੀਮਾ। ਹੁਣ ਇਹਨਾਂ ਨੇ ਇੱਕ ਹੋਰ ਕੁਐਸਚਨ ਪੁੱਛਿਆ, ਕਹਿੰਦੇ ਚੰਗੀ ਕਵਿਤਾ ਦੇ ਕਿਹੜੇ ਕਿਹੜੇ ਗੁਣ ਹੁੰਦੇ ਨੇ? ਤਾਂ ਚੰਗੀ ਕਵਿਤਾ ਦੇ ਗੁਣ ਕਿਹੜੇ ਹੁੰਦੇ ਨੇ? ਇਹਦੇ ਵਿੱਚ ਸੁਰ ਹੁੰਦਾ, ਤਾਲ ਹੁੰਦਾ, ਲੈਅ ਹੁੰਦੀ ਹੈ, ਸੰਗੀਤ ਹੁੰਦਾ, ਕਿਉਂਕਿ ਆਪਾਂ ਇਹਨੂੰ ਸੰਗੀਤ ਦੇ ਵਾਂਗੂ ਵੀ ਕਵਿਤਾਵਾਂ ਨੂੰ ਜਿਹੜਾ ਗਾ ਸਕਦੇ ਹਾਂ। ਕਾਵਿ ਭਾਸ਼ਾ ਬੜੀ ਇਹਨਾਂ ਦੀ ਅੱਛੀ ਹੁੰਦੀ ਹੈ, ਕਲਪਨਾ ਸ਼ਕਤੀ ਇਹਦੇ ਵਿੱਚ ਹੁੰਦੀ ਹੈ। ਹੁਣ ਦੇਖੋ ਦਰਿਆ ਕਦੇ ਬੋਲਦਾ ਨਹੀਂ, ਲੇਕਿਨ ਕਵੀ ਨੇ ਇੱਥੇ ਇੱਕ ਇਮੈਜੀਨੇਸ਼ਨ ਕੀਤੀ ਹੈ ਕਿ ਮੈਂ ਕੁਐਸਚਨ ਪੁੱਛ ਰਿਹਾ ਅਤੇ ਦਰਿਆ ਆਨਸਰ ਦੇ ਰਿਹਾ, ਠੀਕ ਹੈ। ਇਮੈਜੀਨੇਸ਼ਨ ਹੁੰਦੀ ਹੈ ਇਹਦੇ ਵਿੱਚ। ਪ੍ਰਤੀਕ ਯੂਜ਼ ਕੀਤੇ ਜਾਂਦੇ ਨੇ, ਇਹ ਕਾਵਿ ਭਾਸ਼ਾ ਦਾ ਰੂਪ ਹੈ। ਚਿੰਨ੍ਹ ਯੂਜ਼ ਕੀਤੇ ਨੇ, ਕਾਵਿ ਭਾਸ਼ਾ ਦਾ ਰੂਪ ਹੈ। ਬਿੰਬ ਯੂਜ਼ ਕੀਤੇ ਜਾਂਦੇ ਨੇ। ਅਲੰਕਾਰ ਜਿਹੜੇ ਨੇ ਪੰਜਾਬੀ ਦੇ ਵਿੱਚ ਵੀ, ਕਵਿਤਾ 'ਚ, ਹਿੰਦੀ ਵਿੱਚ ਵੀ, ਇੰਗਲਿਸ਼ ਵਿੱਚ ਮੈਟਾਫੋਰਸ ਯੂਜ਼ ਕੀਤੇ ਜਾਂਦੇ ਨੇ, ਹੈ ਨਾ। ਛੰਦਬੱਧਤਾ ਹੁੰਦੀ ਹੈ, ਰਾਈਮਿੰਗ ਸਟਾਈਲ ਹੁੰਦਾ ਇਹਦਾ, ਅਤੇ ਰਸ ਵੀ ਇਹਦੇ ਵਿੱਚ, ਰਸ ਮਤਲਬ ਰਸ ਵੀ ਇਹਦੇ ਵਿੱਚ ਜਿਹੜਾ ਹੈ ਮਜ਼ਾ ਹੁੰਦਾ ਆਪਾਂ ਨੂੰ, ਲੁਤਫ ਆਪਾਂ ਉਠਾਉਂਦੇ ਹਾਂ, ਤਾਂ ਇਹ ਵਾਲੇ ਗੁਣ ਜਿਹੜੇ ਹੁੰਦੇ ਨੇ ਇਹਦੇ ਵਿੱਚ ਆਉਂਦੇ ਨੇ।
ਅਟਕ ਦਰਿਆ ਜਿਹੜਾ ਹੈਗਾ, ਉਹਨਾਂ ਦੇ ਅਨੁਸਾਰ ਹਮਲਾਵਰਾਂ ਨੂੰ ਕਿਉਂ ਨਹੀਂ ਰੋਕਿਆ? ਅਟਕ ਦਰਿਆ ਨੇ ਹਮਲਾਵਰਾਂ ਨੂੰ ਕਿਉਂ ਨਹੀਂ ਰੋਕਿਆ? ਇਹ ਕਿਸ ਦਾ ਕੰਮ ਸੀ? ਅਟਕ ਦਰਿਆ ਅਨੁਸਾਰ ਹਮਲਾਵਰਾਂ ਨੂੰ ਇਸ ਲਈ ਨਹੀਂ ਉਸਨੇ ਰੋਕਿਆ ਕਿਉਂਕਿ ਉਹ ਬੁੱਧੀਹੀਨ ਸੀਗਾ, ਠੀਕ ਹੈ, ਕਿਉਂਕਿ ਉਹਦੇ ਤਾਂ ਦਿਮਾਗ ਨਹੀਂ ਸੀਗਾ, ਤਾਂ ਉਸਨੂੰ ਚੰਗੇ ਮਾੜੇ ਦੀ ਪਛਾਣ ਨਹੀਂ ਸੀ। ਉਹਨੂੰ ਕੀ ਪਤਾ ਸੀ ਕਿ ਇਹ ਹਮਲਾਵਰ ਨੇ ਜਾਂ ਕੌਣ ਨੇ? ਇਸ ਕਰਕੇ ਕਹਿੰਦਾ ਮੇਰਾ ਰੋਕਣਾ ਕੰਮ ਨਹੀਂ ਸੀ, ਇਹ ਰੋਕਣਾ ਇਹ ਰੋਕਣਾ ਜਿਹੜਾ ਹੈਗਾ ਮਨੁੱਖਾਂ ਦਾ ਕੰਮ ਸੀਗਾ। ਅਟਕ ਦਰਿਆ ਜਿਹੜਾ ਹੈਗਾ, ਹਮਲਾਵਰਾਂ ਨੂੰ ਰੋਕਣ ਲਈ ਮਨੁੱਖਾਂ ਨੂੰ ਕੀ ਕਰਨਾ ਚਾਹੀਦਾ? ਅਟਕ ਦਰਿਆ ਅਨੁਸਾਰ ਹਮਲਾਵਰਾਂ ਨੂੰ ਰੋਕਣ ਲਈ ਮਨੁੱਖਾਂ ਨੂੰ ਕੀ ਕਰਨਾ ਚਾਹੀਦਾ? ਸੌਣਾ ਨਹੀਂ ਚਾਹੀਦਾ ਬੇਖਬਰ ਹੋ ਕੇ। ਉਹਨਾਂ ਨੂੰ ਐਸ਼ੋ ਆਰਾਮ 'ਤੇ ਨਹੀਂ ਰਹਿਣਾ ਚਾਹੀਦਾ ਸੀਗਾ। ਉਹਨਾਂ ਨੂੰ ਇਕਜੁੱਟ ਹੋ ਕੇ ਏਕਤਾ ਦੇ ਨਾਲ ਹਮਲਾਵਰਾਂ ਨੂੰ ਜਿਹੜਾ ਹੈ ਹਮਲਾਵਰਾਂ ਨੂੰ ਰੋਕਣਾ ਚਾਹੀਦਾ ਸੀ। ਸੋ ਇਹ ਸੀ ਅੱਜ ਦਾ ਵੀਡੀਓ। ਇੱਕ ਚੈਪਟਰ ਆਪਾਂ ਇੱਕ ਕਵਿਤਾ ਪੂਰੀ ਫੁੱਲ ਫਲੈਜ ਕੰਪਲੀਟ ਕਰ ਚੁੱਕੇ ਹੈਗੇ ਆ। ਸਾਰਾ ਜੇ ਵਿਸ਼ਾ ਵਸਤੂ ਅੱਜ ਆਪਾਂ ਨੇ ਐਦਾਂ ਹੀ ਬਣਾ ਕੇ ਕਰਨਾ ਹੈ। ਇੱਕ ਤਰ੍ਹਾਂ ਆਪਾਂ ਜਿਹੜਾ ਹੈ ਪੂਰਾ ਪ੍ਰੋਪਰ ਇੱਕ ਕੁਐਸਚਨ ਤਿਆਰ ਕਰ ਲਿਆ ਹੈਗਾ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਨਵੇਂ ਵੀਡੀਓ ਦੇ ਨਾਲ। ਧੰਨਵਾਦ।